ਇਹ ਨਹੀਂ ਬੰਦਿਆਂ ਨੇ ਫਰਸ਼ ਪੱਟਣ ਦੇ ਬਜਾਏ ਰੋਕ ਦਿੱਤੇ ਉੱਥੇ ਬੰਦੇ ਲਿਜਾ ਕੇ। ਕਰਮਚਾਰੀ ਇੱਥੋਂ ਗਏ, ਇਹ ਕਹਿੰਦੇ ਰੋਕ ਦਿਓ ਕੰਮ, ਤੇ ਤੁਸੀਂ ਫਰਸ਼ ਨਹੀਂ ਲਾਉਣਾ। ਅਸੀਂ ਇਹ ਗੱਲ ਜ਼ਰੂਰ ਉੱਥੇ ਕਹੀ, ਅਸੀਂ ਕਿਹਾ ਵੀ ਅਸੀਂ ਨਹੀਂ ਲਾਉਂਦੇ, ਇਹ ਲਾ ਦੇਣ, ਸਾਨੂੰ ਕੋਈ ਫਰਕ ਨਹੀਂ, ਅਸੀਂ ਇਹਨਾਂ ਨੂੰ ਅਖਤਿਆਰ ਦਿੰਦੇ ਆ। ਪਰ ਇਹਨਾਂ ਨੇ ਕੋਈ ਨਹੀਂ, ਇਹਦੇ ਮੇਰੇ ਤੇ ਨਹੀਂ, 2 ਤਰੀਕ ਨੂੰ ਝੂਠਾ ਪਰਚਾ ਮੇਰੇ ਪੁੱਤ ਤੇ ਤਾਂ ਮੇਰੇ ਤੇ ਕੀਤਾ।
ਕਿੰਨੀ ਤਰੀਕ ਦੀ ਗੱਲ ਸੀ ਇਹ?
ਗਦਾਵਰ ਸਿੰਘ, 2 ਤਰੀਕ ਦੀ ਜੀ। 2 ਤਰੀਕ ਨੂੰ ਇਹਨੇ ਝੂਠਾ ਪਰਚਾ ਬਾਅਦ 354 ਲਾਤੀ ਸਾਡੇ ਤੇ ਵੀ ਇਹ ਕੁੜੀ ਦੇ, ਜਨਾਨੀ ਦੇ ਕੱਪੜੇ ਪਾੜੇ ਆ। ਮੈਂ ਇੱਕ ਸਿਆਣਾ ਬੰਦਾ, 71 ਸਾਲ ਦੀ ਮੇਰੀ ਉਮਰ ਆ। ਇਹ ਲੋਕ ਜੋ ਕਰਦੀ ਸਰਕਾਰਾਂ ਕਰਦੀਆਂ, ਸਰਕਾਰਾਂ ਕਰਾਉਂਦੀਆਂ, ਇੱਕ ਸਾਡੇ ਲੀਡਰ ਬੈਠੇ ਆ, ਉਹ ਕਰਾਉਂਦੇ ਆ। ਮੈਂ ਇਦਾਂ ਦਾ ਬੰਦਾ ਨਹੀਂ, ਮੈਨੂੰ ਪਿੰਡ ਚੋਂ ਜਿੱਥੋਂ ਮਰਜ਼ੀ 10 ਪਿੰਡ ਹੋਣ ਜਾਂ 20 ਪਿੰਡ ਹੋਣ, ਇਕੱਠੇ ਕਰਕੇ ਪੁੱਛ ਲੈਣ ਵੀ ਸਰਪੰਚ ਕਿੱਦਾਂ ਦਾ ਆ। ਮੈਂ ਜੋ ਮੈਨੂੰ ਸਜ਼ਾ ਬਣਦੀ, ਮੈਨੂੰ ਸਜ਼ਾ ਦੇ ਦੇਣ, ਅਦਾਲਤ ਦੇ ਦੇ। ਮੈਂ ਇਦਾਂ ਦਾ ਬੰਦਾ ਨਹੀਂ ਹੈਗਾ। ਮੈਂ ਪਿੰਡ ਦੇ ਭਲੇ ਦੇ ਕੰਮ ਕਰਦਾ, ਜਿੰਨੇ ਕਰਦਾ ਮੋਹਰੇ ਹੋ ਕੇ ਕਰਦਾ। ਮੰਦਰਾਂ ਦਾ, ਗੁਰਦੁਆਰਿਆਂ ਦਾ, ਸਾਰੇ ਸੰਗਤ ਮੈਨੂੰ ਪੈਸੇ ਦਿੰਦੀ ਆ। ਮੈਂ ਪੈਸੇ ਖਰਚਦਾ ਸਹੀ ਕਰਕੇ ਤਾਂ ਦਿੰਦੀ, ਨਹੀਂ ਕੋਈ ਪੈਸਾ ਨਹੀਂ ਮੈਨੂੰ ਕੋਈ ਦੇ ਸਕਦਾ। 60 60, 70 70 ਲੱਖ ਲੱਖ ਰੁਪਈਆ ਦੇ ਦਿੰਦੇ ਆ ਲੋਕ। ਉਹ ਕਹਿੰਦੇ ਕੰਮ ਕਰੋ, ਤੈਨੂੰ ਕੰਮ ਕਰਨ ਨੂੰ ਪੈਸੇ ਦਿੱਤੇ, ਤੁਸੀਂ ਕਿਸੇ ਨੂੰ ਪੈਸਾ ਨਹੀਂ ਦੇਣਾ, ਤੈਨੂੰ ਦਿੱਤੇ ਆ। ਅਸੀਂ ਤਾਂ ਉਹ ਸਾਰੇ ਕੰਮ ਭਲਾਈ ਦੇ ਕਰਦੇ ਆ। ਪਿੰਡ ਦੇ ਵਿੱਚ 8 ਲੱਖ ਰੁਪਈਆ, 9 ਲੱਖ ਮੈਂ ਲਾਇਆ, ਅੰਡਰਗਰਾਉਂਡ ਪਾਈਪ ਪਾਏ। ਪੰਚਾਇਤ ਹੋਰ ਸੀ, ਸਾਰਿਆਂ ਨੂੰ ਨਾਲ ਲੈ ਕੇ NRIਆਂ ਨੇ ਪੈਸੇ ਦਿੱਤੇ। ਮੈਂ 8-9 ਲੱਖ ਲਾ ਕੇ ਸੀਵਰੇਜ ਕੀਤਾ ਪਿੰਡ ਦਾ, ਉਹ ਵੀ ਰੋਕਿਆ ਗਿਆ, ਇਸੇ ਪੰਚਾਇਤ ਨੇ ਰੋਕਿਆ। ਉਹ ਕਹਿੰਦੇ ਨਹੀਂ ਕਰਨ ਦੇਣਾ, ਸੀਵਰੇਜ ਨਹੀਂ ਪੈਣ ਦੇਣਾ। ਅੱਧੀਆਂ ਗਲੀਆਂ ਪੱਟੀਆਂ, ਖੱਜਲ ਹੋਇਆ, DC ਦੇ ਗਏ, DC ਕਹਿੰਦੀ ਬਾਹਰਲੇ ਪੈਸਿਆਂ ਨੂੰ ਕੋਈ ਰੋਕ ਹੀ ਨਹੀਂ ਸਕਦਾ, ਤੁਸੀਂ ਲਾਓ, ਕਹਿੰਦੀ ਜੋ ਹੋਊਗਾ ਦੇਖੀ ਜਾਊਗੀ। ਪਰ ਉਹਨਾਂ ਨੇ ਸਾਨੂੰ ਲਿਖ ਕੇ ਦੇ ਦਿੱਤਾ ਵੀ ਠੀਕ ਆ, ਠੀਕ ਕਰ ਸਕਦੇ ਆ।
ਕੀ ਲੱਗਦਾ ਕਿ ਪਿੰਡ 'ਚ ਧੜੇਬਾਜ਼ੀਆਂ ਦਾ ਹੀ ਇਹ ਹੋ ਰਿਹਾ ਕੰਮ?
ਧੜੇਬਾਜ਼ੀਆਂ, ਸਾਰੀਆਂ ਹੀ ਧੜੇਬਾਜ਼ੀਆਂ। ਜੋ ਇਲੈਕਸ਼ਨ ਦਾ ਆ, ਇਲੈਕਸ਼ਨ ਵਿੱਚ ਵੀ ਇਦਾਂ ਹੋਈ ਆ। ਅਸੀਂ ਵੋਟਾਂ ਪਾਈਆਂ, ਸਾਨੂੰ ਅਧਿਕਾਰ ਆ, ਅਸੀਂ ਜਿੱਥੇ ਮਰਜ਼ੀ ਪਾ ਸਕਦੇ। ਕੋਈ ਕਿਸੇ ਦੇ ਬੰਦੇ ਹੋ ਗਏ ਨੇ, ਸਾਲ ਇੱਕ ਪੂਰਾ ਹੋ ਗਿਆ, ਹਲੇ ਤੱਕ ਸਾਡੇ ਸਰਪੰਚ ਕੋਲ ਚਾਰਜ ਨਹੀਂ ਆਇਆ। ਇਹ ਸਰਕਾਰਾਂ ਦੀ ਸਾਰੀ ਮਿਹਰਬਾਨੀ, ਉਹ ਚ ਪਤਾ ਨਹੀਂ ਇਹਨੇ ਕੀ ਘਪਲਾ ਕੀਤਾ ਆ। ਸੈਂਟਰ ਦੇ ਪੈਸੇ ਹੋਣਗੇ ਜਾਂ ਪੰਜਾਬ ਸਰਕਾਰ ਦੇ ਹੋਣਗੇ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਜਿਹੜੇ ਹੁਣ ਗੱਲਬਾਤ ਹੋਈ ਸੀ, ਜਦੋਂ ਤੁਹਾਨੂੰ ਰੋਕਿਆ ਗਿਆ, ਫਰਸ਼ ਤੁਸੀਂ ਪਾਉਂਦੇ ਸੀ, ਤਾਂ ਉਸ ਵੇਲੇ ਮੁਲਾਜ਼ਮ ਕਿਹੜੇ ਆਏ ਸੀਗੇ? ਚੌਂਕੀ ਦੇ ਆਏ ਸੀ ਜਾਂ ਵੀ ਮਾਲਪੁਰ ਥਾਣੇ ਦੇ ਆਏ ਸੀ?
ਚੌਂਕੀ ਤੇ ਗਏ, ਤਿੰਨ ਮੁਲਾਜ਼ਮ ਗਏ ਸੀ, ਤਿੰਨ ਮੁਲਾਜ਼ਮ, ਬਲਵਿੰਦਰ ਸਿੰਘ ਦਾ ਇੱਕ, ਦੋ ਹੋਰ ਸੀ ਨਾਲ। ਬਲਵਿੰਦਰ ਸਿੰਘ ਦਾ ਮੈਨੂੰ ਨਾਂ ਚੇਤੇ ਬਾਕੀ ਹੈ।
ਕੀ ਕਹਿੰਦੇ ਸੀ ਆ ਕੇ, ਗੱਲਬਾਤ ਕਿਹੜੀ ਕੀਤੀ ਤੁਹਾਡੇ ਨਾਲ ਉਹਨਾਂ ਨੇ?
ਉਹਨਾਂ ਨੇ ਇਹੀ ਕਿਹਾ, ਉਹ ਕਹਿੰਦਾ ਤੁਸੀਂ ਲੜਨਾ ਕਿਸੇ ਨੇ ਨਹੀਂ ਜੀ, ਤੁਸੀਂ ਕੰਮ ਬੰਦ ਕਰ ਦਿਓ, ਤੁਸੀਂ ਉੱਥੇ ਆ ਜਾਇਓ, ਤੁਹਾਡਾ ਫੈਸਲਾ ਸੀਗਾ ਵੀ ਅਸੀਂ ਉੱਥੇ ਨਹੀਂ ਆਉਣਾ। ਅਸੀਂ ਤੁਹਾਨੂੰ ਲਿਖ ਕੇ ਦਿੰਦੇ, ਜਾਂ ਫਰਸ਼ ਇਹ ਲਾ ਦੇਣ ਜਾਂ ਅਸੀਂ ਲਾ, ਦਰਬਾਰ ਸਾਹਿਬ ਦਾ ਫਰਸ਼ ਆ, ਲੋਕਾਂ ਨੇ ਪੈਸੇ ਦਿੱਤੇ ਹੋ ਆ, ਜਾਂ ਇਹ ਲਾ ਦੇਣ ਜਾਂ ਅਸੀਂ ਲਾ ਦੇਣ। ਉਹ ਕਹਿੰਦੇ ਕੋਈ ਨਹੀਂ, ਅਸੀਂ ਤੁਹਾਨੂੰ ਉੱਥੇ ਸੱਦ ਲਵਾਂ, ਤੁਹਾਨੂੰ ਲਿਖ ਕੇ ਦੇ ਦਿੰਦਾ। ਲਿਖਣੇ ਦੀ ਬਜਾਏ ਉਲਟਾ ਮੇਰੇ ਤੇ ਕੇਸ ਕਰ ਦਿੱਤਾ।
15 ਦਿਨ ਮੈਂ ਘਰੋਂ ਬਾਹਰ ਰਿਹਾ ਇਹ ਲੋਕਾਂ ਦੇ ਝੂਠੇ ਕੇਸ ਦੇ ਕਰਕੇ। ਮੈਨੂੰ ਅੰਦਰ ਦਵਾਉਣਾ ਚਾਹੁੰਦੇ ਤੇ ਸਾਨੂੰ ਵੀ ਅੰਦਰ ਦੋ ਕੋਈ ਪੁੱਤ ਦੋ ਤੇ। ਮੈਂ 17 ਖੇਤਾਂ ਦੀ ਖੇਤੀ ਕਰਦਾ, ਆਪਣੀ ਇਮਾਨਦਾਰੀ ਨਾਲ ਕੰਮ ਕਰਦਾ। ਕੋਈ ਮੈਂ ਦੂਆ ਫੀਮ ਡੋਡੇ, ਕੋਈ ਮੈਂ ਇਦਾਂ ਦਾ ਨਸ਼ਾ ਨਹੀਂ ਵੇਚਦਾ। ਮੈਨੂੰ ਕੋਈ ਕਹਿ ਦੇਵੇ ਪਿੰਡ ਦਾ ਬੰਦਾ ਵੀ ਆਹ ਕੰਮ ਕਰਦਾ। ਆਪਣੀ ਮਿਹਨਤ ਕੀਤੀ ਆ।
ਹੁਣ ਮੰਗ ਕੀ ਕਰਦੇ ਹੋ? ਇੱਥੇ ਇਕੱਠੇ ਹੋਏ ਹੋ, ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ, ਸਾਡਾ ਇਨਸਾਫ ਹੋਣਾ ਚਾਹੀਦਾ। ਜਿਹੜਾ ਝੂਠਾ ਪਰਚਾ ਉਹ ਰੱਦ ਹੋਣਾ ਚਾਹੀਦਾ। ਜਿਹੜੇ ਕਰਨੇ ਆ ਉਹਨਾਂ ਤੇ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ। ਗਾਂਹ ਬਾਤ ਤੇ ਹੋਰ ਬੰਦੇ ਨੂੰ ਹੋਰ ਨਾ ਇਲਜ਼ਾਮ ਲਾਉਣ ਕੇ। ਇਹੀ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ, ਇਹੀ ਬੇਨਤੀ ਆ। ਮੈਂ ਤਾਂ ਹਾਂਜੀ, ਓਕੇ।